ਜਿਹੜਾ ਆਪਣੇ ਸੰਵਾਲੇ ਸ਼ਹਿਰ ਦਾ ਕੂੜਾ ਹੁੰਦਾ ਉਹ ਉਹ ਮਤਲਬ ਇਕੱਠਾ ਕੀਤਾ ਜਾਂਦਾ ਤੇ ਸਰਕਾਰ ਵੱਲੋਂ ਮਤਲਬ ਉਹਨੂੰ ਕਹਿੰਦੇ ਖਾਲ ਬਣਾਉਣ ਵਾਸਤੇ ਜਾਂ ਜੋ ਕੁਝ ਵੀ ਉਹਨੂੰ ਨਿਪਟਾਰਾ ਕਰਨ ਵਾਸਤੇ ਨਾ ਟੈਂਡਰ ਕੀਤਾ ਜਾਂਦਾ ਜੋ ਲਗਭਗ ਲੱਖਾਂ ਜਾਂ ਕਰੋੜਾਂ ਚ ਹੁੰਦਾ ਹਰੇਕ ਸ਼ਹਿਰ ਦਾ ਹਨਾ ਜਿਵੇਂ ਕਿ ਸਾਡਾ ਵੀ ਟੈਂਡਰ ਹੋਇਆ ਹੋਇਆ ਹੈ ਇੱਥੇ ਤੇ ਪਰ ਜੋ ਦੇਖ ਕੇ ਹੈਰਾਨੀ ਹੋਈ ਹੈ ਵੀ ਉਹ ਕੂੜੇ ਦਾ ਨਿਪਟਾਰਾ ਕਰਨ ਦੀ ਜਗ੍ਹਾ ਇੱਕ ਲਾਗੀ ਖੇਤ ਪਿਆ ਸੀਗਾ ਜਿਹਦੇ ਵਿੱਚੋਂ ਮਿੱਟੀ ਚੱਕ ਕੇ ਕੂੜੇ ਨੂੰ ਬਗੈਰ ਕਿਸੇ ਮਤਲਬ ਖਾਦ ਬਣਾਏ ਤੋਂ ਜਾਂ ਕਿਸੇ ਹੋਰ ਤੋਂ ਬਗੈਰ ਕੂੜਾ ਸਿੱਧਾ ਖਲੇ ਧਰਤੀ 'ਚ ਫਿਲ ਕੀਤਾ ਜਾਂਦਾ ਸੀ ਤੇ ਵਿੱਚੋਂ ਮਿੱਟੀ ਚੱਕ ਕੇ ਸੋਨਾ ਚਾਇਆ ਵੀ ਵੇਚੀ ਜਾਂਦੀ ਸੀ ਤੇ ਇੱਕ ਬਲੋ ਵੱਡਾ ਕਪੜਾ ਕਹਿੰਦੇ ਆਪਾਂ ਇਹਨੂੰ ਤੇ ਜਿਹਦੇ ਵਿੱਚ ਖਾਸ ਕਰਕੇ ਮੈਨੂੰ ਪਤਾ ਲੱਗਿਆ ਵੀ ਐਮਸੀ ਸਾਹਿਬ ਨੇ ਸਾਡੇ ਇਥੋਂ ਸੋਨ ਵਾਲੇ ਤੋਂ ਕੀ ਨਾਮ ਉਹਨਾਂ ਦਾ? ਅ ਨਾਮ ਤਾਂ ਚਲੋ ਜਾਗਰ ਹੋਏ ਜਾਣਾ ਹੁਣ ਪ੍ਰਸ਼ਾਸਨ ਇਹ ਲੈ ਦੂਗਾ ਜਦੋਂ ਕਾਰਵਾਈ ਕਰਨ ਤੋਂ ਬਾਅਦ ਕਿਉਂਕਿ ਪਹਿਲਾਂ ਨਾਲ ਉਚਿਤ ਨਹੀਂ ਹੈਗਾ ਤੇ ਤੁਹਾਨੂੰ ਪਤਾ ਹੀ ਹੈ ਵੀ ਰਲ ਮਿਲ ਕੇ ਹੋ ਰਿਹਾ ਜੋ ਕੁਝ ਵੀ ਹੈਗਾ ਹਨਾ ਕਾਰਨ ਇਹੀ ਆ ਵੀ ਦੇਖ ਕੇ ਪਤ ਨਹੀਂ ਕਿਉਂ ਇਹਨਾਂ ਲੋਕਾਂ ਦੀ ਮੱਛਾ ਇਨੀ ਘਟੀਆ ਹੈਗੀ ਆ ਤੁਹਾਨੂੰ ਪਤਾ ਹੈ ਸਰਕਾਰ ਜਿਸ ਕੰਮ ਵਾਸਤੇ ਤੁਹਾਨੂੰ ਪੈਸੇ ਦੇ ਰਹੀ ਆ ਪੈਸੇ ਵੀ ਮਤਲਬ ਇੰਨੇ ਆ ਜਿੰਨਾ ਮਤਲਬ ਖਰਚਾ ਸਾਰਾ ਖਰਚਾ ਦੇ ਰਹੀ ਆ ਫਿਰ ਵੀ ਪਤਾ ਨਹੀਂ ਕਿਉਂ ਇਹਨਾਂ ਦੀਆਂ ਨਕਮੀਆਂ ਨੇ ਵੀ ਉਹੀ ਦਿਮਾਗ ਦੇ ਵਿੱਚ ਕੂੜਾ ਭਰਿਆ ਹੋਇਆ ਹੈ ਇਹਨਾਂ ਦੇ ਉਸੇ ਪਾਸੋਂ ਜਾਈ ਜਾਂਦੇ ਨੇ ਇਹ ਮੁਲਕੇ ਆ ਦੇਖੋ ਬੇਈਮਾਨੀ ਦੋਪਰ ਦੀ ਬੇਈਮਾਨੀ ਕੀ ਹੋਗੀ ਧਰਤੀ ਦੇ ਵਿੱਚ ਪਲਾਸਟਿਕ ਦਫਨ ਕਰਨ ਲੱਗੇ ਹੋਏ ਨੇ ਤੇ ਇਹ ਸਭ ਕੁਝ ਮੇਰੇ ਧਿਆਨ ਚ ਆਇਆ ਤੇ ਤਾਹੀ ਮੈਂ ਤਾਂ ਤੁਹਾਨੂੰ ਸ਼ਰਮ ਬ ਜਿਹੜਾ 메인 ਕੰਮ ਕਰਨ ਲੱਗਾ ਸੀਗਾ ਉਹ ਕਰ ਨਹੀਂ ਰਹੇ ਤੇ ਕੁੜਦਨ ਲਪਟਾਲਾ ਕਰਨ ਦੀ ਬਜਾਏ ਸਿੱਧਾ ਧਰਤੀ ਦਾ ਪ੍ਰੋਜੈਕਟ ਅਸਲ ਦੇ ਵਿੱਚ ਜਿਹੜਾ ਠੇਕਾ ਇਹ ਦੇਖੋ ਸਵਸ਼ਵਾਰਤ ਅਭਿਆਨ ਦੇ ਤਹਿਤ ਇਹ ਠੇਕਾ ਦਿੱਤਾ ਜਾਂਦਾ ਉਹਦੇ ਵਿੱਚ ਕੋਈ ਵੀ ਠੇਕਾ ਪਾ ਸਕਦਾ ਇਹ ਨਹੀਂ ਗੱਲ ਉਹਦੇ ਵਿੱਚ ਟੈਂਡਰ ਲੱਗ ਜਾਂਦਾ ਕੋਈ ਵੀ ਠੇਕਾ ਮਤਲਬ ਉਹਦੇ ਵਿੱਚ ਟੈਂਡਰ ਦੇ ਹਿਸਾਬ ਨਾਲ ਜਿਹਨੂੰ ਜੋ ਸਹੀ ਹੁੰਦਾ ਉਹਨੂੰ ਟੈਂਡਰ ਮਤਲਬ ਚਲੋ ਮਿਲ ਜਾਂਦਾ ਹਨਾ ਪਰ ਇਹ ਜਿਹੜਾ ਕੁਝ ਹੋ ਰਿਹਾ ਇੱਥੇ ਇਹਦੇ ਵਿੱਚੋਂ এনਵਾਇਰਨਮੈਂਟ ਬਹੁਤ ਜਾਣਦੀ ਹੈਗੀ ਆ ਟੈਂਡਰ ਕਿਹਦੇ ਕੋਲ ਹੈ ਜੀ ਸਵਰਗ ਮੈਨੂੰ ਨਹੀਂ ਪਤਾ ਹੈਗਾ ਹਜੇ ਤਾਂ ਮੈਂ ਮੈਨੂੰ ਅੱਜ ਪਤਾ ਹੀ ਤੇ ਉਸੇ ਟਾਈਮ ਮੈਂ ਰੇਡ ਕੀਤੀ ਆ ਤੇ ਆ ਸਭ ਕੁਝ ਆਪਣੇ ਮੂਹਰੇ ਪਾਇਆ ਤੇ ਮੈਨੂੰ ਵਿਭਾਗ ਵਿੱਚ ਇੱਥੇ ਬੰਦ ਹਾਂ ਮੈਂ ਗ੍ਰੈਂਡ ਬੁਲਾਇਆ ਪਰਚਾ ਕਿਹੜੀ ਉਹਦੇ ਵਿੱਚ ਹੋਏਗਾ ਦੇਖੋ ਜਿਹੜੀਆਂ ਇਹ ਤਾਰਾਂਵਾਂ ਲਾਉਣੀਆਂ ਨੇ ਉਹ ਤਾਂ ਪ੍ਰਸ਼ਾਸਨ ਦਾ ਕੰਮ ਆ ਉਹਨਾਂ ਨੂੰ ਪਤਾ ਵੀ ਕਿਹੜੀ ਤਾਰ ਲੱਗਦੀ ਹੈ ਹਨਾ ਪਰਚਾ ਬਣਦਾ ਜੀ ਦੇਖੋ ਇੱਕ 420 ਤੁਸੀਂ ਜਿਸ ਚੀਜ਼ ਦਾ ਸਭ ਤੋਂ ਪੈਸਾ ਲੈ ਰਹੇ ਹੋ ਠੀਕ ਆ ਉਹ ਜੋ ਉਸ ਡਰਾਮਾ ਹੋ ਰਿਹਾ ਤੁਹਾਡੇ ਮੂਹਰੇ ਆ ਤਣਾ ਇਹ ਪਰਚਾ ਤਾਂ ਬਣਦੀ ਬਣਦਾ ਪਰਚਾ ਤਾਂ ਹੋਊ ਹੀ ਹੋਊਗਾ ਜੀ ਪਹਿਲਾਂ ਤੁਹਾਡੇ ਕੋਲ ਇਸ ਇਸ ਗੱਲ ਦੀ ਕੋਈ ਮਾਮਲੇ ਦੀ ਪਹਿਲਾਂ ਕੋਈ ਸ਼ਿਕਾਇਤ ਆਈ ਸੀ ਨਹੀਂ ਸ਼ਿਕਾਇਤ ਨਹੀਂ ਅੱਜ ਜਾਂਦੇ ਜਾਂਦੇ ਮੈਨੂੰ ਪਤਾ ਲੱਗਿਆ ਤੇ ਮੈਨੂੰ ਸ਼ੱਕ ਪਈ ਇਸ ਜਗ੍ਹਾ ਦੇ ਉੱਪਰ ਤੇ ਮੈਂ ਜਦੋਂ ਰੋਕ ਕੇ ਗੱਡੀ ਜਾਣਕਾਰੀ ਕੀਤੀ ਉਹਦੇ ਉੱਪਰੋਂ ਤੇ ਮੈਨੂੰ ਉਸੇ ਟਾਈਮ ਪਤਾ ਲੱਗਿਆ ਵੀ ਇੱਥੇ ਕੀ ਕੁਝ ਹੋ ਰਿਹਾ ਤੇ ਉਸੇ ਟਾਈਮ ਮੈਂ ਸਭ ਨੂੰ ਬੁਲਾ ਕੇ ਇਹ ਤੁਹਾਡੇ ਮੂਰੇ ਕੀਤੀ ਆ ਗੱਲ ਉਹ ਜਗ੍ਹਾ ਤੇ ਦੱਬਿਆ ਜਾ ਰਿਹਾ ਸੀਗਾ ਕੂੜਾ ਉਹ ਮਾਲਕ ਨੂੰ ਵੀ ਬੁਲਾਇਆ ਹਾਂ ਮਾਲਕ ਵੀ ਇੱਥੇ ਹੈਗੇ ਨੇ ਪਤਾ ਹੋਊਗਾ ਮਾਲਕ ਨੂੰ ਇਹ ਨਹੀਂ ਗੱਲ ਹੈ ਕਿ ਮਾਲਕ ਨੂੰ ਨਾ ਪਤਾ ਹੋਵੇ ਮਾਲਕ ਨੂੰ ਵੀ ਪਤਾ ਹੋਊਗਾ ਦੇਖੋ ਇੱਕ ਬਹੁਤ ਵੱਡੀ ਗੱਲ ਹੈ ਲਗਭਗ ਮੇਰੇ ਖਿਆਲ ਚ 10 ਫੁੱਟ ਦੇ ਕਰੀਬ ਹੈਗੀ ਆ ਡੂੰਗੀ ਜਗ੍ਹਾ ਹੈ ਜਿਹਦੇ ਵਿੱਚ ਦੱਬ ਰਹੇ ਨੇ ਹੈਨਾ ਹਜੇ ਤਾਂ ਇਹ ਜਾਂਚ ਦਾ ਵਿਸ਼ਾ ਕੋਈ ਵੀ ਹੋ ਸਕਦਾ ਤੇ ਗੱਲ ਹੈ ਕਿ ਆ ਵੀ ਜੋ ਸੁਣ ਚ ਆਇਆ ਐਮਸੀ ਦਾ ਨਾਮ ਇੱਥੇ ਇੱਕ ਕਿਸਾਨ ਆਪਣੇ ਉਹਦਾ ਲਾਕ ਕੀਤਾ ਲੁੱਤਾ ਆ ਠੀਕੇ ਤੇ ਉਹ ਲੁੱਟਾ ਵੀ ਹਾਂ ਉਹ ਫਲਾਉਂਦਾ ਐਮਸੀ ਜੀਓ ਕਰਵਾ ਰਿਹਾ ਕੇ ਹਨਾ ਉਹਦਾ ਮਤਲਬ ਹੈ ਠੀਕ ਹੈ ਜੇ ਗੱਲੀ ਵੀ ਸਿੱਧੀ ਗੱਲ ਕਰੀਏ ਇਹਦੇ ਵਿੱਚ ਕੁਛ ਨਾ ਕੁਛ ਹੈ ਗੱਲਬਾਤ ਠੀਕ ਹੈ ਹਾਂ ਬਾਕੀ ਗੱਲ ਸਾਰੀ ਸਾਹਮਣੇ ਥੋੜੇ ਪ੍ਰਸ਼ਾਸਨ ਜਦੋਂ ਸਾਰੀ ਮਤਲਬ ਜਾਂਚ ਕਰਨਗੇ ਤੁਹਾਡੇ ਮੁਰੇ ਲੈ